ਆਦਾ ਆਦਾ ਬਾਹਰ
ਸਿੱਟੋ ਸਾਈ ਕਰਾਂ ਮਹਿੰਦਰ, ਸਾਈ ਫੜੋ ਯਾਰ।
ਚੋਟੀ ਦੇ ਡਾਕਟਰ ਬੰਦ ਨੇ। ਅੱਛਾ ਬਾਈ,
ਗੁਰਪ੍ਰੀਤ, ਸਾਈ ਕੱਢੋ।
ਪੇਜ ਨੂੰ ਫੋਲੋ ਕਰ ਲਿਓ ਬਾਈ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ ਬਾਈ। ਦੱਸੋ,
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਸ਼ਰਮਾ?
ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ ਬਾਈ, ਦੋ ਹਜ਼ਾਰ ਸੱਤ ਮਾਡਲ ਆ, ਸਿੰਗਲ ਕਲੱਚ ਹੋਊ ਤਾਂ ਸਿੰਗਲ ਨਵੇਂ ਆ ਜੀ, ਮੂਹਰਲੇ ਬਾਈ ਚਾਲੀ ਪੰਤਾਲੀ ਪੈਸੇ ਟਾਇਰ ਹੈਗੇ ਆ ਮੂਹਰਲੇ, ਸਾਰਾ ਓਰੀਜਨਲ ਆ ਬਾਈ।
ਸਿੰਗਲ ਕਲੱਚ ਬਾਈ, ਮਗਰਲੇ ਟਾਇਰ ਨਵੇਂ ਆ, ਮੂਹਰਲੇ ਅੱਧੇ ਆ।
ਤੇ ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਇਹ ਸ਼ਰਮਾ ਆਪਾਂ ਦੇ ਦਿਆਂਗੇ ਤੇਰੇ ਵਾਸਤੇ ਕੋਈ ਦੋ ਲੱਖ ਪੰਦਰਾਂ ਹਜ਼ਾਰ ਦਾ ਬਾਈ।
ਦੋ ਲੱਖ ਦਸ ਹਜ਼ਾਰ ਦਾ ਲੈ ਜੀ ਬਾਈ। ਓਏ ਇਹ ਦੋਨੇ ਪਾਸੇ ਨਿਬੇੜਦਾ ਕੰਮ। ਉਸ ਤੋਂ ਬਾਅਦ ਆਹ ਪੈਂਤੀ ਆ ਗਿਆ
ਆ ਆ ਗਿਆ ਨੌ ਮਾਡਲ ਬਾਈ, ਜਿਹੜਾ ਤੂੰ ਕਹਿੰਦਾ ਸੀ ਉਹਤੇ ਬਾਹਲਾ ਸੋਹਣਾ ਟਰੈਕਟਰ ਹੈ।
ਦੋ ਹਜ਼ਾਰ ਨੌ ਮਾਡਲ, ਕੋਕਾ ਵੀ ਸੀ ਹੈ ਬਾਈ ਯਾਰ, ਮਾਡਲ ਨੌ ਆ, ਟਰੈਕਟਰ ਦੀ ਰੂਹ ਦਾ ਬਾਈ ਸੋਲਾਂ ਸਤਾਰਾਂ ਵਰਗਾ ਓਏ ਮੁੰਡਿਓ, ਤੁਸੀਂ ਕਹਿ ਨਹੀਂ ਸਕਦੇ ਬਾਈ ਸੋਲਾਂ ਮਾਡਲ ਆ, ਦੋਨੇ ਪਾਸੇ ਦਿਖਾਈ ਜਾ।
ਇਧਰ ਇੰਜਨ ਉਂਜਨ ਦਿਖਾ ਬਾਈ ਟਰੈਕਟਰ ਦਾ।
ਪਿਛਲੇ ਟਾਇਰ ਹੈਗੇ ਬਾਈ ਪੰਤਾਲੀ ਕੁ ਪੈਸੇ ਹਨਾ,
ਨਹੀਂ ਨਹੀਂ, ਇਧਰਲਾ ਟਾਇਰ ਤਾਂ ਬਾਈ ਅੱਧਾ, ਮਗਰਲਾ ਇਧਰਲਾ ਪਿਛਲਾ ਸੱਤਰ ਪੈਸੇ ਤੇ।
ਹਾਂ ਅੱਧੇ ਕੁ ਟਾਇਰ ਮੰਨ ਕੇ ਆ ਜਾਓ ਬਾਈ। ਛੇ ਜੀ ਦੀ ਆ, ਡਬਲ ਡਬਲ ਆ ਓਏ, ਡਬਲ ਕਲੱਚ ਆ ਬਾਈ।
ਅੰਡਾ ਬਾਈ।
ਤੇ ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜਾਓ ਬੇਸ਼ੱਕ ਬਾਈ।
ਇੱਕ ਹੋਰ ਖਾਸੀਅਤ ਆ, ਸੈਂਟਰ ਗੇਅਰ ਆਏ ਸੀਗੇ ਨੇ, ਸੈਂਟਰ ਗੇਅਰ ਬਹੁਤ ਭਾਲਦੇ ਫਿਰਦੇ ਹੁੰਦੇ ਬਾਈ।
ਦੋ ਫਿਰਦੇ ਨੀ ਬਾਈ, ਸੈਂਟਰ ਗੇਅਰ ਆ ਬਾਈ ਇਹ, ਤੇ ਸੈਂਟਰ ਬਹੁਤ ਘੱਟ ਹੀ ਮਿਲਦੇ ਆ।
ਹਾਂ, ਸੈਂਟਰ ਗੇਅਰ ਹੈ।
ਤੇ ਦੋ ਪਚੱਤਰ ਹੋ ਗਏ, ਕਿੰਨਾ? ਢਾਈ ਦਾ
ਢਾਈ ਲੱਖ ਦਾ ਦੇ ਦੇ।
ਕੋਈ ਗੱਲ ਨੀ, ਮੌਕੇ ਤੇ ਮਾਨਤਾਨ ਬਾਈ ਤੁਹਾਡਾ ਹੋ ਜਾਊਗਾ। ਤੇ ਏਸੀ ਆ ਗਿਆ ਬਾਈ ਦੋ ਹਜ਼ਾਰ ਗਿਆਰਾਂ ਮਾਡਲ ਸੀ, ਪਿਛਲੇ ਟਾਇਰ ਹੋਣਗੇ ਅੱਧੇ, ਮੂਹਰਲੇ ਨਵੇਂ ਆ ਬਾਈ, ਪਿਛਲੇ ਅੱਧੇ ਟਾਇਰ ਆ, ਸਾਰਾ ਹੀ ਓਰੀਜਨਲ ਆ ਬਾਈ, ਸੋਹਣਾ ਬਹੁਤ ਆ, ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂਜੀ ਬਾਈ। ਹਾਂ, ਇਹ ਵੀ ਟਰੈਕਟਰ ਨਗੀਨਾ ਬਾਈ ਪੂਰਾ।
ਦੋ ਹਜ਼ਾਰ ਪੰਦਰਾਂ, ਦੋ ਲੱਖ ਪੰਦਰਾਂ ਹਜ਼ਾਰ ਲਿਖੇ ਪਤਾ, ਇੱਕ ਲੱਖ ਨੱਬੇ ਹਜ਼ਾਰ ਦਾ,
ਹਾਂ, ਇਹ ਪਚਾਨਵੇਂ ਹਜ਼ਾਰ ਦਾ ਦੇ ਦੇਂਗੇ ਸਰ।
ਨਾ ਨੱਬੇ ਹਜ਼ਾਰ ਦਾ ਬਾਈ, ਨੱਬੇ ਹਜ਼ਾਰ ਦਾ ਬਾਈ,
ਆ ਆ ਗਿਆ।
ਨੱਬੇ ਦਾ ਭਰਾਵਾ, ਅੱਧਾ ਕੀ ਆ ਕਰਵਾਏਗਾ। ਟਾਇਰ ਤਾਂ ਨਵੇਂ ਆ ਉਸ ਦੂਏ ਬੀਕੇਟੀ ਦੇ ਚਾਰੇ ਚੱਕੋ ਮੁੰਡੇ।
ਟਾਇਰ ਨਵੇਂ ਬਾਈ ਜਮਾ। ਹਾਂਜੀ,
ਇੱਕ ਲੱਖ ਤੇ ਅੜਤਾਲੀ ਹਜ਼ਾਰ ਦੀ, ਕਿੰਨੇ ਦਾ?
ਇਹ ਸ਼ਰਮਾ ਆਪਾਂ ਦੇ ਦਿਆਂਗੇ ਯਾਰ ਇੱਕ ਲੱਖ ਤੀਹ ਹਜ਼ਾਰ ਦਾ ਰੇਟ ਦੇ ਜਾਂ ਦੇ ਦੇ।
ਵੀਹ ਹਜ਼ਾਰ, ਪੱਚੀ ਹਜ਼ਾਰ ਦਾ ਦੇ ਦਿਓ ਬਾਈ। ਗੱਲ ਸੁਣੋ, ਪਰਿਵਾਰ ਦੇ ਲੋਕ ਦਾ ਜਾਂ ਆਪਣਾ ਨਵਾਂ, ਠੀਕ ਹੈ, ਪੈਂਤੀ ਹਜ਼ਾਰ ਦੇ ਟਾਇਰ ਚਾਰੇ ਇੱਕ ਦਾ ਕਵਾੜ ਦੇ ਲੋਕ ਹਿਸਾਬ ਲਾ ਲਏ ਤੇ ਕਾਪੀ ਬੰਦ ਚੱਕ ਕੇ। ਉਦੋਂ ਬਾਅਦ ਸੱਤ ਪੈਂਤੀ ਦੋ ਹਜ਼ਾਰ ਮਾਡਲ ਆ ਬਾਈ, ਮੂਹਰਲੇ ਟਾਇਰ ਨਵੇਂ, ਪਿਛਲੇ ਪੈਂਤੀ ਦੇ ਟਾਇਰ ਆ, ਗੇਅਰ ਇੰਜਨ ਓਕੇ ਬਾਈ ਕਹਿੰਦਾ।
ਹਾਂਜੀ ਬਾਈ,
ਇੱਕ ਲੱਖ ਪੰਤਾਲੀ ਹਜ਼ਾਰ ਦਾ, ਕਿੰਨੇ ਦੇ? ਪੱਚੀ ਦਾ,
ਇਹ ਦੇ ਦਾਂਗੇ ਆਪਾਂ ਇੱਕ ਲੱਖ ਤੀਹ ਹਜ਼ਾਰ ਦਾ।
ਇੱਕ ਲੱਖ ਪੱਚੀ ਹਜ਼ਾਰ। ਤੇ ਉਸ ਤੋਂ ਬਾਅਦ ਆ ਗਿਆ ਬਾਈ ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਛੇ ਛੇ ਟਾਇਰ ਪਿਛਲੇ ਹੈਗਾ ਬਾਈ ਪੰਜਾਹ ਸੱਠ ਪੈਸੇ, ਮੂਹਰਲੇ ਹੈਗੇ ਪਚੱਤਰ ਅੱਸੀ ਪੈਸੇ ਟਾਇਰ ਆ, ਰੀਜਨ ਵਾਲਾ ਗੇਅਰ ਇੰਜਨ ਓਕੇ ਆ, ਕਿੰਨਾ ਪੱਟੀ ਇਹਦੀ ਕੋਈ ਸਾਰਾ ਕੁਛ ਆ।
ਹਾਂਜੀ ਹਾਂਜੀ, ਮਿਲੂਗਾ, ਛਤਰੀ ਹੈ।
ਦੋ ਚਾਲੀ ਦੇ ਦਿੱਤਾ, ਕਿੰਨੇ ਦਾ? ਦੋ ਪੰਦਰਾਂ ਦਾ,
ਇਹ ਦੇ ਦਾਂਗੇ ਵੀਹ ਹਜ਼ਾਰ ਦਾ।
ਦੋ ਪੰਦਰਾਂ।
ਇਹ ਆਪਣੀ ਮੰਡੀ 'ਚ ਹੀ ਆਇਆ ਬਾਈ। ਇਹਦਾ ਆਪਾਂ ਨੂੰ ਦੇ ਦੇਣਾ ਰੇਟ ਦੀ ਜਾਣਕਾਰੀ।
ਇਹ ਡਬਲ
ਇਹ ਡਬਲ।
ਤੇਰਾਂ ਮਾਡਲ ਆ, ਸਟੈਂਡਰਡ ਬਾਈ, ਤਿੰਨ ਸੌ ਪੰਤਾਲੀ, ਟਾਇਰ ਹੈਗੇ ਬਾਈ ਪਚਾਸੀ ਨੱਬੇ ਤੇ ਡਬਲ ਕਲੱਚ ਤੇ ਪੂਰਾ ਤਿੰਨ ਲੱਖ।
ਤਿੰਨ ਲੱਖ ਰੁਪਇਆ ਰੇਟ।
ਕਿੰਨੇ ਦਾ? ਪੌਣੇ ਤਿੰਨ ਲੱਖ।
ਇਹ ਦੇ ਦਿਆਂਗੇ ਪੌਣੇ ਤਿੰਨ ਦਾ ਜੇ ਕਹਿਦਾ ਯਾਰ ਤੂੰ।
ਪੌਣੇ ਤੇ ਆਹ ਕਿਹਦਾ ਦੀ?
ਇਹ ਮੈਸੀ ਹੈ ਬਈ, ਆਪਣੇ ਵਪਾਰੀ ਬੰਦੇ ਹੀ ਹੈਗੇ ਆ।
ਦੋ ਹਜ਼ਾਰ ਪੰਜ ਮਾਡਲ ਆ ਬਾਈ, ਟਾਇਰ ਹੈਗੇ ਸੱਤਰ ਸੱਤਰ ਪੈਸੇ ਤੇ ਠੀਕ ਠਾਕ ਹੀ ਹੈ ਬਾਈ,
ਇਹਦਾ ਸਸਤੇ ਰੇਟ ਦਾ ਇੱਕ ਲੱਖ ਸੱਠ ਹਜ਼ਾਰ ਦਾ ਸ਼ਰਮਾ, ਡਬਲ ਕਲੱਚ।
ਚੱਲ ਜਾਣਾ। ਇਹ ਬਾਈ ਇੱਕ ਲੱਖ ਸੱਠ ਹਜ਼ਾਰ ਨੂੰ ਵਿੱਚ ਲੈ ਜਾਓ, ਕੋਈ ਮਾੜਾ ਨਹੀਂ, ਪਚਵੰਜਾ ਐਚ ਪੀ ਹੁੰਦਾ ਬਾਈ।
ਉਹ ਵੀ ਦੇ ਦਿੰਦੇ ਇਹ ਵੀ ਆਪਣੇ ਆ ਜਾ।
ਆਪਣਾ ਲੈ ਬਾਈ, ਦੋ ਹਜ਼ਾਰ ਇੱਕ ਮਾਡਲ, ਸੱਤ ਸੌ ਪੈਂਤੀ ਹੈ, ਸੱਤ ਸੌ ਪੈਂਤੀ ਲੈ ਬਾਈ, ਅੱਠ ਸੌ ਪੰਤਾਲੀ ਪੂਰਾ ਮੂਵੀ ਤੇ ਟਾਇਰ ਬਾਈ ਪਚਾਸੀ ਤੇ ਬੈਠੇ ਆ, ਅੰਗੂਲੇ ਸੱਤ ਟਾਇਰ ਤੇ ਆ, ਸੱਤ ਸੌ ਪੈਂਤੀ ਛੇ ਜੀ ਹੈ ਬਾਈ।
ਛੇ ਚੀਰੀ, ਹਾਂ, ਸ਼ੋਅ ਦੇ ਅੱਠ ਵਜੇ ਲੱਗੀ। ਇਹ ਦੇ ਦਾਂਗੇ ਸ਼ਰਮਾ ਇੱਕ ਲੱਖ ਤੇ ਪੈਂਹਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਦਾ ਲੈ ਜਾਓ ਬਾਈ। ਆਹ ਭਰਤ ਮਾਤਾ ਦੂਜੀ ਦੂਜੀ ਕੰਪਨੀ ਇਹ ਆਪਣੀ।
ਇਹ ਵੀ ਆਪਣੀ ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਸੱਤ ਹਜ਼ਾਰ ਰੇਟ।
ਦੋ ਹਜ਼ਾਰ ਇੱਕ ਮਾਡਲ ਬਾਈ, ਟਾਇਰ ਪਿਛਲੇ ਹੈਗੇ ਪੈਂਤੀ ਪੈਸੇ ਤੇ ਮੂਹਰਲੇ ਹੈਗੇ ਸੱਤਰ ਪੈਸੇ ਤੇ ਇੱਕ ਲੱਖ ਸੱਤਰ ਹਜ਼ਾਰ ਲਈ ਤੇ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ।
ਇਹ ਦੇ ਦਾਂਗੇ ਡੇਢ ਲੱਖ ਦਾ ਸ਼ਰਮਾ।
ਪੰਤਾਲੀ ਹਜ਼ਾਰ।
ਇਹ ਚੁਤਾਲੀ, ਦੋ ਲੱਖ ਪਝੱਤਰ ਹਜ਼ਾਰ ਬਈ, ਛੇ ਮਾਡਲ ਹੈ, ਟਾਇਰ ਪਝੱਤਰ ਅੱਸੀ ਪੈਸੇ ਇਹਦੇ।
ਠੀਕ ਆ।
ਹਾਂ, ਵਿੱਚ ਹੀ ਹੈ ਬਈ ਇਹ।
ਹਾਂ, ਹੈਗਾ ਵੀਹ ਹਜ਼ਾਰ ਦਾ ਬਾਈ।
ਹਾਂ।
ਤੇ ਦੋ ਪਝੱਤਰ ਕਿੰਨੇ ਦਾ?
ਇਹ ਬਾਈ ਦੇਣਾ ਆਪਾਂ, ਨਾ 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 ਨਾ।
ਸਹੀ ਆ।
ਇਹ ਦੇਣਾ ਆਪਾਂ ਸ਼ਰਮ ਦੋ ਲੱਖ ਤੇ ਸੱਠ ਹਜ਼ਾਰ ਦਾ।
ਅੱਛਾ,
ਹਾਂ।
ਅੱਠ ਸੌ ਪਚਵੰਜਾ ਕੋਕਾ ਕੀਤੀ ਆ ਬਾਈ, ਟਾਇਰ ਮੂੰਹ ਤਾਂ ਬਈ ਨਵਾਂ ਬਾਕੀ ਆ। ਦੋ ਟਾਇਰ ਕੋਈ ਪੁਰਾਣਾ
ਹਾਂਜੀ
ਇਹ ਤਾਂ ਲਗਭਗ ਸਾਰਿਆਂ ਨੇ ਕੱਟੇ ਜਾਣੇ।
ਹਾਂਜੀ ਹਾਂਜੀ ਸਾਰਿਆਂ ਨੇ ਕਟਿੰਗ ਕਰ ਲਾਂਗੇ ਬਾਈ।
ਛੇ ਲੱਖ ਰੁਪਏ ਲਿਖੀ ਬੈਠਾ ਯਾਰ।
ਇਹ ਦੇ ਦਾਂਗੇ ਸ਼ਰਮਾ ਯਾਰ ਆਪਾਂ ਪਝੱਤਰ ਹਜ਼ਾਰ ਦਾ।
ਸਾਢੇ
ਨਾ, ਪਝੱਤਰ ਹਜ਼ਾਰ ਦਾ ਰੇਟ ਦੇ
ਸੱਠ ਹਜ਼ਾਰ ਬਾਈ, ਮੈਂ ਸੱਠ ਹਜ਼ਾਰ ਦਾ ਲੈ ਜਿਓ।
ਚੱਲ ਕਰ ਲਾਂਗੇ ਮੌਕੇ ਤੇ, ਕੋਈ ਗੱਲ ਨੀ, ਬੁਲਾ।
ਤਲਵੰਡੀ ਆ ਜਿਓ, ਜਿਹੜਾ ਮਰਜ਼ੀ ਟਰੈਕਟਰ ਲੈ ਜਿਓ। ਬਾਦਸ਼ਾਹ ਬਾਈ ਹਾਲੈਂਡ ਛੱਤੀ ਤੀਹ ਸਪੈਸ਼ਲ ਬਾਈ ਕੋਲ ਹੁੰਦੇ ਆ, ਜਦੋਂ ਮਰਜ਼ੀ ਜਿਹੜੇ ਮਰਜ਼ੀ ਸੀਜ਼ਨ ਛੱਤੀ ਤੀਹ ਤੁਹਾਡੇ ਘਰੇ ਹੁੰਦੇ ਹੀ ਆ ਪੰਜ ਚਾਰ ਛੱਤੀ ਤੀਹ ਬਾਈ ਕੋਲੇ ਹੁੰਦੇ ਹੀ ਆ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਦੱਬ ਕੇ ਕਰ ਦੋ ਲਾਈਕ, ਕਮੈਂਟ, ਸ਼ੇਅਰ। ਬਾਈ ਮੇਰਾ WhatsApp number ਹੈਗਾ ਅਠਾਸੀ ਸੱਤ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਅਠਾਸੀ ਪੰਤਾਲੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ।
ਸਤਿ ਸ਼੍ਰੀ ਅਕਾਲ।